ਓ ਛੜਿਆਂ ਦੇ ਸ਼ੌਕ ਵੱਖਰੇ, ਕੱਟਾ ਮੁੰਨ ਕੇ ਝਾਂਜਰਾਂ ਪਾਵਾਂ। ਓ ਛੇਤੀ ਛੇਤੀ ਵੱਡੇ ਹੋ ਜਾਓ ਕਮਲਿਓ ਤੁਸੀਂ, ਤੇ ਝਾਂਜਰਾਂ ਤਾਂ ਤੁਹਾਡੇ ਨਾਲ ਚਾਂਦੀ ਦੀਆਂ ਇਹੋ ਜਿਹੀਆਂ ਲਿਆ ਕੇ ਪਾਊਂਗਾ, ਦੂਰੋਂ ਹੀ ਲਸ਼ਕੋਰਾਂ ਮਾਰਨੀਆਂ, ਲਸ਼ਕੋਰਾਂ। ਛੇਤੀ ਛੇਤੀ ਨਾ ਆ ਮੇਰੇ ਸੁਗੜੇ ਮੁਗੜੇ ਐ ਸਿਆਣੇ ਹੈ, ਵੱਡੇ ਹੋ ਜਾਓ ਵੱਡੇ। ਓਏ ਆ ਕਿੱਥੋਂ ਆਣ ਟਪਕਿਆ ਓਏ? ਓਏ ਮੇਰੇ ਕੰਨ ਖਾ ਜੂ ਯਾਰ।
ਓਏ ਹੋਰ ਤਾਇਆ, ਠੀਕ ਐ?
ਓ ਠੀਕ ਹੈ ਯਾਰ।
ਓ ਤਾਇਆ, ਚੂਚੇ ਲਿਆਇਆ ਫਿਰ, ਹੈਂ?
ਨਾ ਹੋਰ ਤੈਨੂੰ ਬਗਲੇ ਦੀਂਹਦੇ ਆ? ਓ ਚੂਚੇ ਹੀ ਨੇ।
ਤਾਇਆ, ਕਿੱਥੋਂ ਲੈ ਕੇ ਆਇਆ ਇਹ?
ਓਏ ਇਹ ਤਾਂ ਪਰਸੋਂ ਮੀਂਹ ਨਹੀਂ ਪਿਆ ਸੀ?
ਹਾਂ।
ਉਹ ਚੋਂ ਡਿੱਗਿਆ।
ਉਦੋਂ ਡਿੱਗੇ ਆ?
ਓਏ ਲੈ ਕੇ ਆਇਆ।
ਅੱਛਾ ਤਾਇਆ, ਕਿੰਨੇ ਦੇ ਲਿਆਇਆ ਫਿਰ ਇਹ?
ਇਹ 25 ਲੱਖ ਦੇ ਲਿਆਂਦੇ ਆ।
25 ਲੱਖ ਦੇ?
ਆਹੋ।
ਨਾ ਤਾਇਆ, ਇਹ ਗਾਹਾਂ ਦੀ ਸੋਨੇ ਦੇ ਆ 25 ਲੱਖ ਨੂੰ?
ਉਹ ਸਿਉਣੇ ਵਰਗੇ ਹੀ ਬਣ ਜਾਣਗੇ।
ਅੱਛਾ।
ਆ ਦੇਖ, ਸੋਹਣੇ ਤਾਂ ਦੇਖ ਕਿਵੇਂ ਨੇ, ਐ ਮਾਰਦੇ ਆ ਉਡਾਰੀ ਮੇਰੇ ਤਾਂ ਹੀ ਚੜ੍ਹ ਜਾਂਦੇ ਆ, ਆਥਣੇ ਉਤਰਦੇ ਨੇ ਕਈ ਵਾਰ ਤਾਂ ਇਹ।
ਉਹ ਤਾਇਆ, ਖਾਂਦੇ ਕੀ ਆ ਇਹ?
ਹਾਲੇ ਤੱਕ ਤਾਂ ਮੇਰਾ ਸਿਰ ਹੀ ਖਾਂਦੇ ਨੇ।
ਅੱਛਾ ਤਾਇਆ, ਤੇਰਾ ਮੋਹ ਵੀ ਕਰਦੇ ਹੋਣਗੇ ਫਿਰ ਇਹ?
ਉਹ ਮੋਹ ਤਾਂ ਕੰਜਰ ਦੇ ਬਾਹਲਾ ਕਰਦੇ ਆ, ਪੈਂਦੇ ਵੀ ਮੇਰੇ ਨਾਲ ਨੇ, ਉੱਠਦੇ ਵੀ ਮੇਰੇ ਨਾਲ ਨੇ, ਰੋਟੀ ਵੀ ਮੇਰੇ ਨਾਲ ਖਾਂਦੇ ਨੇ। ਇਹ ਤਾਂ ਤੜਕੇ ਕੰਜਰ ਦੇ ਜੰਗਲ ਪਾਣੀ ਵੀ ਮੇਰੇ ਨਾਲ ਜਾਂਦੇ ਨੇ।
ਉਹ ਤਾਇਆ, ਇੱਕ ਤਾਂ ਯਾਰ ਤੂੰ ਮਸ਼ਕਰੀਆਂ ਬਾਹਲੀਆਂ ਕਰਦਾਗਾ।
ਉਹ ਮਸ਼ਕਰੀਆਂ ਨੂੰ ਕੰਜਰ ਦਾ ਤੂੰ ਕਿਹੜਾ ਮੇਰੀ ਸਾਲੀ ਲੱਗਦੀ ਐ?
ਉਹ ਮੈਨੂੰ ਤਾਂ ਇਹ ਐ ਸੀ ਵੀ ਤੇਰੇ ਮੁੰਡੇ ਨੱਥੇ ਦੇ ਵਿਆਹ 'ਚ ਇਹ ਤਿਆਰ ਹੋਣਗੇ।
ਇਹ ਨੱਥੇ ਦੇ ਵਿਆਹ 'ਚ ਤਿਆਰ ਹੋਣ ਨੂੰ ਇਹਨਾਂ ਨੇ ਦੱਸ ਕੋਟ ਪੈਂਟ ਪਾਉਣਾ ਯਾਰ?
ਤਾਇਆ, ਆਹ ਇਹਦੀ ਕਲਗੀ ਤਾਂ ਮੈਨੂੰ ਐ ਲੱਗਦੀ ਆ ਵੀ ਜਿਵੇਂ ਜੈਲ ਲਾ ਕੇ ਖੜ੍ਹੀ ਕਰੀ ਹੁੰਦੀ ਆ।
ਅੱਜ ਕੱਲ੍ਹ ਦੇ ਮੁੰਡਿਆਂ ਵਾਂਗੂ ਤਿਆਰੀ ਪੂਰੀ ਕਰਦਾ ਹੈ ਬਸ ਇਹ।
ਅੱਛਾ।
ਹਾਂ।
ਤੇ ਤਾਇਆ, ਇੱਕ ਗੱਲ ਮੈਨੂੰ ਹੋਰ ਦੱਸ ਯਾਰ।
ਹਾਂ।
ਵੀ ਇਹ ਰਾਖੀ ਵੀ ਰੱਖਦੇ ਆ?
ਉਹ ਰਾਖੀ ਰੱਖਣ ਨੂੰ ਇਹ ਕਿਹੜਾ ਜਰਮਨ ਸ਼ੈਫਰਡ ਆ ਯਾਰ? ਇਹਦਾ ਹੈ ਤਾਂ ਰਾਖੀ ਰਖਾਉਂਦੇ ਆ ਕੰਜਰ ਦੇ, ਹਰ ਵਕਤ ਇਹਨਾਂ ਦੇ ਉੱਤੇ ਨਿਗਾਹ ਰੱਖਣੀ ਪੈਂਦੀ ਹੈ।
ਅੱਛਾ।
ਹਾਂ।
ਉਹ ਇਹਨਾਂ ਦੀ ਚੁੰਝ ਬੜੀ ਤਿੱਖੀ ਆ ਯਾਰ।
ਉਹ ਚੁੰਝ ਤਾਂ ਛੁਰੀਆਂ ਨਵੀਆਂ ਲਵਾਈਆਂ ਹੋਈਆਂ।
ਤਾਇਆ, ਉਹ ਤੇਰੇ ਮੁੰਡੇ ਨੇ ਨੀ ਕੁਛ ਕਿਹਾ ਵੀ ਤੂੰ ਆਹ ਕਿੱਥੋਂ ਚੱਕ ਲਿਆਇਆ?
ਓਏ ਉਹਨੇ ਕੀ ਕਹਿਣਾ ਸੀ? ਓਏ ਉਹ ਤਾਂ ਆਪ ਕਹਿੰਦਾ ਵੀ ਸਿਆਲਾਂ 'ਚ ਆਂਡੇ ਖਾਇਆ ਕਰਾਂਗੇ।
ਅੱਛਾ, ਰਲ ਕੇ ਆਂਡੇ ਖਾਇਆ ਕਰੋਗੇ।
ਆਹੋ।
ਤਾਇਆ, ਨਾ ਹੁਣ ਤੂੰ ਇਹਨਾਂ ਦਾ ਕੀ ਬਿਜ਼ਨਸ ਕਰੇਂਗਾ ਅੱਗੇ ਜਾ ਕੇ?
ਓਏ ਬਿਜ਼ਨਸ ਕਰਨ ਨੂੰ ਮੈਂ ਕਿਹੜਾ ਥਰਮਲ ਪਲਾਂਟ ਖੋਲ੍ਹਣਾ ਹੈ ਯਾਰ, ਆਂਡੇ ਖਾ ਲਿਆ ਕਰਾਂਗੇ ਯਾਰ।
ਉਹ ਤਾਇਆ, ਓਏ ਇਹ ਕਿਸੇ ਨੂੰ ਕੁਛ ਕਹਿੰਦੇ ਤਾਂ ਨਹੀਂ ਹੋਣਗੇ?
ਨਹੀਂ, ਕਿਸੇ ਨੂੰ ਕੁਛ ਨਹੀਂ ਕਹਿੰਦੇ।
ਹਾਂ।
ਘਰ ਘਰ ਜਿਹੜਾ ਤੇਰੇ ਵਾਂਗੂ ਟੋਕਾ ਟਾਕੀ ਜਿਹੀ ਕਰੇ, ਉਹਨੂੰ ਗਾਲਾਂ ਬਹੁਤ ਭੈੜੀਆਂ ਕੱਢਦੇ ਆ, ਪਿਓਰ ਪੰਜਾਬੀ ਚ ਗਾਲਾਂ ਕੱਢਦੇ ਆ, ਸੰਗ ਲੱਗਣ ਲਾ ਦਿੰਦੇ ਆ ਅਗਲੇ ਨੂੰ ਇਹ।
ਤਾਇਆ, ਇਹ ਹੁਣ ਇਸ ਤੋਂ ਬਾਅਦ ਕੀ ਕਰਨਗੇ ਇਹ?
ਕਰਨਾ ਕੀ ਹੈ ਹੁਣ, ਬਸ ਏਸੀ 'ਚ ਸੌਂ ਜਾਣਗੇ ਨਹਾ ਧੋ ਕੇ।
ਲੈ ਤਾਇਆ, ਆ ਤਾਂ ਤੂੰ ਜਮਾਂ ਹੀਰੇ ਸਾਂਭੀ ਬੈਠਾ ਹੈ।
ਮਹਾ ਸਿਰਾ ਜੀ ਹੈ ਜਮਾ ਇਹ।
ਤਾਇਆ ਯਾਰ, ਮੈਂ ਤਾਂ ਆਪ ਲੈ ਕੇ ਆਉਂਗਾ ਦੋ।
ਤੈਨੂੰ ਤਾਂ ਮੁਸ਼ਕਲ ਹੀ ਮਿਲਣਗੇ ਇਹ।
ਅੱਛਾ।
ਆਹੋ, ਆ ਜਣੇ ਖਣੇ ਵਾਲਾ ਕੰਮ ਨਹੀਂ ਇਹ।
ਠੀਕ ਹੈ।
ਹਾਂ।
ਲੈ ਤਾਇਆ, ਤੂੰ ਪਾ ਇਹਨਾਂ ਨੂੰ ਏਸੀ 'ਚ ਤੇ ਫਿਰ ਮੈਂ ਤਾਂ ਚੱਲਿਆ, ਚੰਗਾ।
ਹਾਂ, ਤੁਰ ਜਾ, ਤੁਰ ਜਾ, ਨਹੀਂ ਫਿਰ ਇਹਨਾਂ ਤੋਂ ਚਾਰ ਗਾਲਾਂ ਸੁਣ ਕੇ ਵੀ ਜਾਏਂਗੇ ਹੀ, ਹਨਾ। ਹਾਂ, ਤੇ ਇਹ ਆਪਦੀ ਇੱਜ਼ਤ ਤੇਰੇ ਆਪਦੇ ਹੱਥ ਹੈ ਤੇ ਤੁਰ ਜਾ, ਸਿੱਧਾ ਹੋ ਕੇ ਘਰੇ ਵਗ ਜਾ ਕਰਾਂ।
ਚੰਗਾ ਤਾਇਆ।
ਹਾਂ।
ਜਾਨਾ ਮੈਂ ਤਾਂ।
ਘਰੇ ਜਾ ਕੇ ਰੋਟੀ ਖਾਣ ਜੋਗਾ ਕੰਮ ਕਰ ਲੋ, ਇਹ ਇੱਥੇ ਐ ਤੁਰ ਫਿਰਨ ਦਾ ਕੋਈ ਫਾਇਦਾ ਨਹੀਂ। ਚੱਲ ਨੀ ਮਾਰ ਡਾਰੀ, ਚੜ੍ਹ ਜਾ ਅੰਬਰਾਂ ਨੂੰ। ਬੜਾ ਮੋਹ ਕਰਦੇ ਆ, ਦੇਖ ਲੈ, ਲੈ ਦੇਖ ਚੱਲ। ਹਾਂ, ਆਏ ਹਾਏ, ਇਹਨਾਂ 'ਚ ਕੁੱਕੜ ਕਿਹੜਾ ਤੇ ਕੁਕੜੀ ਕਿਹੜੀ ਐ ਸਾਲੀ, ਇਹ ਨਹੀਂ ਪਤਾ ਲੱਗਦਾ। ਆਹ ਲੱਗਦਾ ਮੈਨੂੰ, ਆਹ ਸੀਲ ਜਿਹਾ ਬੰਦਾ ਮੇਰਾ ਸਾਲਾ ਸੀਲ ਹੁੰਦਾ ਫਿਰ ਵੀ। ਆਹ ਸੀਲ ਜਿਹਾ। ਹਾਂ।